ਆਪ ਅੱਜ ਤੁਸਾਂ ਨੂੰ ਕਹਿੰਦੇ ਆਂ ਅੱਜ ਕਵੱਡੀ ਬਾਰਗਰ ਕੋਈ ਹੈ ਇਹ ਵਿਅਕਤੀ ਜਿਹੜਾ ਹੈ ਇਹ ਫਰੋਧੀਆਂ ਦੇ ਕੇਸ ਦੇ ਵਿੱਚ ਸੀਗਾ ਤਾਂ ਅੱਜ ਇਸ ਦਾ ਇੱਕ ਇਨਕਾਊਂਟਰ ਕਹਿ ਲਿਏ ਜਾਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਆਈਡੀ ਦੇਖੋ ਬੜੀ ਸਿੰਪਲ ਗੱਲ ਹੈ ਇਹਦੇ ਵਿੱਚ ਜਿਹੜੀ ਐਕਸਟਰਸ਼ਨ ਹੈ ਇਹ ਬੜਾ ਹਿਨਸ ਕ੍ਰਾਈਮ ਹੈ ਜਦੋਂ ਕਿ ਫਰੋਤੀ ਦੀ ਕਾਲ ਆਪਾਂ ਜਿਹੜੇ ਬਿਜ਼ਨਸ ਹਾਊਸਸ ਨੂੰ ਆ ਰਹੀਆਂ ਉਹਦੇ ਵਿੱਚ ਜਿਹੜੀ ਅਸੀਂ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਹੈ ਇਹਦੇ 'ਚ ਇੱਕ ਬਿਜ਼ਨਸ ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਜਿਹੜਾ ਆਪਣੇ ਲੰਡਾ ਹਰੀਕੇ ਹੈ ਉਹਦੇ ਵੱਲੋਂ ਇੱਕ ਵਾਇਸ ਮੈਸੇਜ ਆਇਆ ਤੇ ਉਹਨੇ ਫਰੋਤੀ ਦੀ ਮੰਗ ਕੀਤੀ ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਇਹਦੀ ਸ਼ੁਰੂ ਹੋਈ ਅਸੀਂ ਇੱਕ ਜਨਰਲ ਕੇਸ ਵੀ ਵੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਰੋਤੀ ਮੰਗੇਗਾ ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ ਸੋ ਉਸ ਸੰਬੰਧ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ ਕੌਣ ਗੈਂਗ ਮੈਂਬਰਸ ਨੇ ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਆਗੇ ਆਗੇ ਫਰੋਤੀਆਂ ਦਾ ਤੇ ਬਾਕੀ ਕੰਮ ਕਰਦੇ ਨੇ ਸੋ ਇਹਦੇ ਵਿੱਚ ਤਿੰਨ ਬੰਦੇ ਸੀਗੇ ਜਗਰੂਪ ਸਿੰਘ ਏਲੀਅਸ ਚਰਨਾ ਇੱਕ ਜਗਰਾਜ ਸਿੰਘ ਏਲੀਅਸ ਗਾਜ਼ੀ ਇੱਕ ਸ਼ਮਸ਼ੀਰ ਏਲੀਅਸ ਸ਼ੇਰਾ ਇਹ ਤਿੰਨ ਤਿੰਨੋਂ ਤਲਵੰਡੀ ਮੋਰ ਸਦਰਪੱਟੀ ਜ਼ਿਲ੍ਹਾ ਤਰਨਤਾਰ ਦੇ ਰਹਿਣ ਵਾਲੇ ਆ ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ ਚ ਰਹਿੰਦਾ ਹੈ ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ ਪਰਿਵਾਰ ਦਾ ਦਫਤਰ ਘਰ ਹੋਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ ਵਟਸਐਪ ਐਪ ਦੇ ਉੱਤੇ ਉਹਨੂੰ ਅਸੀਂ ਫਾਲੋ ਇਹਨਾਂ ਨੂੰ ਕਰ ਰਹੇ ਸੀਗੇ ਕਿਉਂਕਿ ਸਾਡੇ ਕੋਲ ਕੰਪਲੇਨੈਂਟਸ ਸਾਹਮਣੇ ਆਏ ਹੀ ਨਹੀਂ ਤਾਂ ਉਹਦੇ ਚ ਜਿਹੜਾ ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਰ ਡਿਸ ਜਰਨਲ ਹੈ ਸਰ ਜਰਨਲ ਸਿੰਘ ਹੈ ਜਰਨਲ ਸਿੰਘ ਜੀ ਜੀ ਜਰਨਲ ਸਿੰਘ ਹੈ ਇਹ ਤਲਵੰਡੀ ਮੋਰ ਦਾ ਹੀ ਹੈ ਸਦਰਪੱਟੀ ਦਾ ਇਹ ਆਸਟ੍ਰੇਲੀਆ ਬੇਸਡ ਹੈਗਾ ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਇਆ ਹੀ ਰਾਜਵਿੰਦਰ ਸਿੰਘ ਇਲੀਅਸ ਰਾਜਾ ਰਾਜਾ ਉਹ ਤਰਨਤਾਰਨ ਦੇ ਵਿੱਚ ਉਹਦਾ ਵੀ ਇੰਟਰ ਗੈਂਗ ਰਾਈਵਲਰੀ ਵਿੱਚ ਮਰਦੇ ਉਹਦਾ ਸ਼ੱਕ ਆ ਭਰਾ ਸੋ ਉਹਦੇ ਚ ਲਿੰਕ ਲੱਗਦਾ ਕਿ ਇਹ ਪੁਰਾਣਾ ਹੈ ਕ੍ਰਿਮਿਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਤਾਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵਾਇਸ ਮੈਸੇਜ ਭੇਜਿਆ ਗਿਆ ਸੀ ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ। ਉਸ ਤੋਂ ਬਾਅਦ ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ ਜਿਹੜੇ ਅਕਿਊਜ਼ ਸੀਗੇ ਇਹਦੇ ਜਦੋਂ ਵਾਪਸ ਆ ਰਹੇ ਸੀ ਇਹ ਤੋਂ ਜਗਰੂਪ ਸਿੰਘ ਤੋਂ ਅਜ ਇੱਕ 32 ਬੋਰ ਦਾ ਪਿਸਟਲ ਰਵਲ ਦੇ ਰਾਉਂਡਸ ਰਿਕਵਰ ਹੋਏ। ਤਲਵੰਡੀ ਮੋਹਰ ਸਦਰ ਪੱਟੀ ਦੇ ਵਿੱਚੀ ਇਹਦੇ ਪਿੰਡ ਤੋਂ ਨੇੜੇ ਹੋਈ। ਜਦੋਂ ਉਥੋਂ ਵਾਪਸ ਟੀਮ ਆ ਰਹੀ ਸੀ ਤੇ ਨੇ ਕਿਹਾ ਵੀ ਮੈਨੂੰ ਕਾਫੀ ਐਂਗਜ਼ਾਇਟੀ ਹੋ ਰਹੀ ਆ ਤੇ ਮੈਂ ਖੇਤਾਂ ਵੱਲ ਜਾਣਾ ਚਾਹੁੰਦਾ ਸੀ ਈਜ਼ ਆਊਟ ਹੋਣ ਵਾਸਤੇ ਉਦੋਂ ਇਹਨੇ ਇੱਕਦਮ ਹੌਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸ ਐਚ ਓ ਇੰਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਪਿਸਤਲ ਨੂੰ ਹੀ ਹੱਥ ਪਾ ਲਿਆ ਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ ਇਹਦੇ ਵੱਲ ਨੂੰ ਆਪਣੇ 9 ਐਮ ਐਮ ਪਿਸਟਲ ਜਿਹੜਾ ਇੱਕ ਸਰਕਾਰੀ ਹੈ ਉਹਦੇ ਨਾਲ ਫਾਇਰ ਕੀਤਾ ਜੋ ਕਿ ਉਹਦੀ ਲੱਤ 'ਚ ਲੱਗਿਆ ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ ਔਰ ਇਹਦੇ ਨਾਲ ਮੈਂ ਇਹ ਸਮਝਦਾ ਕਿ ਐਕਸਟਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੀਆਂ ਫਰੋਦੀਆਂ ਕਾਲਾਂ ਕਰ ਰਹੇ ਨੇ ਇਹਨਾਂ ਦਾ ਇੱਕ ਇੱਕ ਤਰ੍ਹਾਂ ਦਾ ਲੱਕ ਟੁੱਟਿਆ ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੇਨ ਫੜੇ ਗਏ ਜਿਹੜੇ ਕਿ ਮੇਨ ਅੱਗੇ ਫਰੰਟ ਮੈਨ ਸੀਗੇ ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਜਿਹੜੇ ਇੱਥੇ ਲੋਕ ਨੇ ਲੋਕਲ ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ ਸੋ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਨਰਲ ਹੈਗਾ ਬਾਹਰ ਬੈਠਾ ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕਦਮੇ ਚ ਉਹਦੀ ਐਲਓਸੀ ਵਗੈਰਾ ਖਲਾ ਕੇ ਔਰ ਰੈਡ ਕਾਰਨਰ ਨੋਟਿਸ ਵੀ ਇਸ਼ੂ ਕਰਾਵਾਂਗੇ ਤੁਹਾਡਾ ਟੂਦੀ ਐਕਸਟਰੈਡੀਸ਼ਨ ਕੀਤੀ ਜਾ ਸਕਦੀ ਸਰ ਤੁਸੀਂ ਅੱਜ ਚੰਡੀਗੜ੍ਹ ਸੀਗੇ ਹਾਈ ਲੈਵਲ ਮੀਟਿੰਗ ਹੋਈ ਹੈ ਭਗਵੰਤ ਸਿੰਘ ਮਾਨ ਖੋਰਾ ਦੇ ਨਾਲ ਸੀਐਮ ਸਾਹਿਬ ਦੇ ਨਾਲ ਕੋਈ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿਉਂਕਿ ਕਈ ਵਾਰ ਅਫਵਾਹਾਂ ਫਲਾਈਆਂ ਜਾ ਰਹੀਆਂ ਸੀ ਕਿ ਅਗਰਨੇਰ ਹਮਲੇ ਹੋ ਰਹੇ ਨੇ ਅੰਮ੍ਰਿਤਸਰ ਦੇ ਵਿੱਚ ਕਾਫੀ ਸਨਸਨੀ ਹੈ ਲੋਕਾਂ ਨੂੰ ਕੋਈ ਸਨੇਹਾ ਦੇਣਾ ਚਾਹੁੰਦੇ ਹੋ ਕੀ ਡਾਇਰੈਕਸ਼ਨਸ ਮਿਲਿਆ ਨੇ ਸੀਐਮ ਸਾਹਿਬ ਵੱਲੋਂ ਡੀਜੀਪੀ ਸਾਹਿਬ ਵੱਲੋਂ ਦੇਖੋ ਬੜੀ ਸਿੰਪਲ ਗੱਲ ਹੈ ਪਹਿਲਾਂ ਵੀ ਮੈਂ ਤੁਹਾਨੂੰ ਬੜੀ ਵਾਰੀ ਦੱਸਿਆ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਮੈਂ ਕੱਲ ਵੀ ਬੇਨਤੀ ਕੀਤੀ ਸੀ ਸਾਰੇ ਮੀਡੀਆ ਦੇ ਭਰਾਵਾਂ ਨੂੰ ਔਰ ਸਾਰੀ ਪਬਲਿਕ ਨੂੰ ਤੁਹਾਡੇ ਇਹ ਫਾਰਮਾਂ ਤੋਂ ਸਾਨੂੰ ਬਚਣਾ ਚਾਹੀਦਾ ਅਨਨੈਸੈਸਰੀ ਸੈਂਸੇਸ਼ਨ ਕ੍ਰੀਏਟ ਕਰਨ ਵਾਲੇ ਬੰਦੇ ਜਿਹੜੇ ਆ ਉਹਨਾਂ ਦਾ ਜ਼ਾਤੀ ਮੁਫਾਤ ਹੋ ਜਾਂਦਾ ਮੈਂ ਉਸਤੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਸਾਡਾ ਜਿਹੜਾ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਹੈ ਉਹਦੇ ਤੇ ਪੂਰਾ ਜ਼ੋਰ ਹੈ ਔਰ ਪੂਰੇ ਵੀਰ ਅਸੀਂ ਡੋਮੀਨੇਟ ਕਰ ਰਹੇ ਹਾਂ ਤੁਸੀਂ ਅੱਜ ਦੇਖਿਆ ਹੋਣਾ ਤੁਹਾਡੇ ਨਾਲ ਪਹਿਲਾਂ ਵੀ ਮੈਂ ਸ਼ੇਅਰ ਕੀਤਾ ਕਿ ਇਸ ਤਰ੍ਹਾਂ ਇੰਨਾ ਇੰਪੋਰਟੈਂਟ ਟਿਕਾ ਹਵਾਲਾ ਨੈਟਵਰਕ ਜਿਹੜਾ ਬ੍ਰੇਕ ਕੀਤਾ ਗਿਆ ਕਿਉਂਕਿ ਬੈਕਬੋਨ ਹੁੰਦੀ ਹੈ ਕਿਸੇ ਵੀ ਵੈਪਨ ਇਹ ਜਿਹੜਾ ਮੋਡਿਊਲ ਹੈ ਜਾਂ ਨਾਰਕੋਟਿਕ ਮੋਡਿਊਲ ਹੈ ਉਹਦੀ ਬੈਕਬੋਨ ਤਾਂ ਫਾਈਨੈਂਸ਼ੀਅਲ ਹੀ ਹੈ ਕਿਉਂਕਿ ਉਹ ਹਵਾਲੇ ਰਾਹੀਂ ਜਾ ਰਿਹਾ ਸੀ ਔਰ ਇੱਕ ਬੰਦਾ ਜਿਹੜਾ ਲੁਧਿਆਣਾ ਦੇ ਵਿੱਚ ਹੌਜ਼ਰੀ ਦਾ ਕੰਮ ਕਰ ਰਿਹਾ ਹੈ ਰੈਡੀमेड ਗਾਰਮੈਂਟਸ ਦਾ ਕੰਮ ਕਰ ਰਿਹਾ ਔਰ ਉਹ RAM ਨਾ ਬੈਠਾ ਦਿੱਲੀ ਲੁਧਿਆਣਾ ਤੇ ਅਮਰਸਰ ਚ ਆ ਕੇ ਆਪਣੇ ਹਵਾਲੇ ਰਾਹੀਂ ट्रांजੈਕਸ਼ਨਸ ਕਰਕੇ ਉਹ ਨੈਟਵਰਕ ਨੂੰ ਸਪਾਂਸਰ ਕਰ ਰਿਹਾ ਚਾਹੇ ਉਹ ਵੈਪਨ ਨੈਟਵਰਕ ਹੈ ਚਾਹੇ ਉਹ ਨਾਰਕੋਟਿਕ ਦਾ ਨੈਟਵਰਕ ਹੈ ਸੋ ਬੇਸਿਕਲੀ ਪੁਲਿਸ ਜਿਹੜੀ ਆ ਬਿਲਕੁਲ ਫੋਕਸਡ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀ ਸਾਹਿਬ ਵੱਡੇ ਬੜੇ ਵੀ ਕਲੀਅਰ ਡਾਇਰੈਕਸ਼ਨਸ ਨੇ ਔਰ ਉਹਤੇ ਜਿਹੜੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪੂਰੀ ਤਰ੍ਹਾਂ ਪੈਰਾ ਅਸੀਂ ਦੇ ਰਹੇ ਹਾਂ ਉਹਨਾਂ ਦੇ ਹੁਕਮਾਂ ਤੇ ਔਰ ਇਦਾਂ ਹੀ ਤੁਹਾਡੇ ਥਰੂ ਮੈਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਦਿਨ ਰਾਤ ਮਿਹਨਤ ਕਰ ਰਹੀ ਹੈ ਸਾਰੀ ਟੀਮ ਔਰ ਅਸੀਂ ਆਪ ਸਾਰੇ ਬਾਹਰ ਨਿਕਲਦੇ ਹਾਂ ਤੁਸੀਂ ਫੋਟੋਆਂ ਵੀ ਦੇਖਦੇ ਹੋ ਮਿਲਦੇ ਵੀ ਹੋ ਸਾਨੂੰ ਉਹ ਚ ਸਾਰੀ ਪੁਲਿਸ ਫੋਰਸ ਸਤਰਕਾ ਕੋਈ ਐਸੀ ਗੱਲ ਨਹੀਂ ਹੈ ਸ਼ਰਾਰਤੀ ਐਲੀਮੈਂਟਸ ਨੇ ਇਦੇ ਵਿੱਚ ਕੀ ਹੁੰਦਾ ਜੋ ਆਪਾਂ ਪਹਿਲਾਂ ਵੀ ਬੰਦੇ ਫੜੇ ਨੇ ਕਿ ਥੋੜੇ ਜੇ ਪੈਸਿਆਂ ਪਿੱਛੇ ਜਿਹੜੇ ਲਾਲਚ ਪਿੱਛੇ ਵਿਚਾਰੇ ਭੋਲੇ-ਪਾਲੇ ਲੋਕਾਂ ਨੂੰ ਬੱਚਿਆਂ ਨੂੰ ਜਿਹੜੇ ਅਨਐਮਪਲੋਇਡ ਨੇ ਉਹਨਾਂ ਨੂੰ ਲੈ ਲੈਂਦੇ ਨੇ ਕਿਸੇ ਨੂੰ ਪੈਸੇ ਪਾਏ ਵੀ ਨਹੀਂ ਜਿਹੜੇ ਪਿੱਛੇ ਆਪਾਂ 12 ਲੋਕ ਫੜੇ ਸੀ ਯੂਏਪੀਏ ਦੇ ਵਿੱਚ ਜਿਹੜੇ ਫਤਿਹਗੜ ਚੂੜੀਆਂ ਏਰੀਏ ਤੋਂ ਉਹ ਵੀ ਇਹੀ ਕੰਮ ਵਾਸਤੇ ਰੱਗੇ ਸੀ ਉਹਨੂੰ 5000 ਰੁਪਏ ਦਿਖਾਇਆ ਗਿਆ ਫੋਨ ਤੇ ਪਰ ਉਹਨੂੰ ਕੋਈ ਵੀ ਇੱਕ ਰੁਪਿਆ ਤੱਕ ਨਹੀਂ ਆਇਆ ਉਹਨਾਂ ਤੋਂ ਕਿੰਨਾ ਵੱਡਾ ਕ੍ਰਾਈਮ ਕਰਵਾਉਣਾ ਸਿਕਾ ਲਕੀ ਇਹ ਪਹਿਲਾਂ ਫੜਿਆ ਗਿਆ ਬਟ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਅਪੀਲ ਕਰਦਾ ਬੱਚਿਆਂ ਨੂੰ ਕਿ ਇਹ ਨਾ ਗੱਲਾਂ ਚ ਨਾ ਆਓ ਬਾਹਰ ਬੈਠੇ ਲੋਕ ਤੁਹਾਨੂੰ ਘਬਰਾਹ ਕਰਕੇ ਤੇ ਗਲਤ ਪਾਸੇ ਲਾਉਂਦੇ ਨੇ ਉਹਦੇ ਨਾਲ ਜ਼ਿੰਦਗੀ ਤੁਹਾਡੀ ਖਰਾਬ ਹੁੰਦੀ ਜੀ ਗਰੂਪ ਨੂੰ ਕਿੰਨੀ ਗੋਲੀ ਲੱਗੀ ਸਰ ਜੀ ਗਰੂਪ ਨੂੰ ਇੱਕ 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 ਕੋ ਗੋਲੀ ਲੱਗੀ ਜਿਹੜੀ ਚੱਲੀ ਸੀ ਜੀ ਉਹਨੇ ਚਲਾਈ ਸੀ ਕਿ ਆਪਸ ਨਹੀਂ ਨਹੀਂ ਉਹਨਾਂ ਨੇ ਹੱਥ ਪਾਇਆ ਸੀ ਜੀ ਉਹਨਾਂ ਨੇ ਸੈਲਫ ਡਿਫੈਂਸ ਚ ਫਾਇਰ ਕੀਤਾ ਕਿਉਂਕਿ ਬਿਕੋਜ਼ ਉਹਨੇ ਜੇ ਕੋਲ ਨੂੰ ਹੱਥ ਹੀ ਪਾ ਕੇ ਤਲਾਦੰਦਾ ਫਿਰ ਪੁਲਿਸ ਦਾ ਨੁਕਸਾਨ ਹੋਣਾ ਸੀ ਔਰ ਉਹਦੇ ਪੱਜੰਦਾ ਵੀ ਜਿਹੜਾ ਪਰਚੇ ਦਾ ਚਾਂਸ ਸੀ ਕਿ ਦਰਦਲੇ ਜੀ ਪੁਰਾਣੇ ਕਿਉਂਕਿ ਜਿਸ ਦਾ ਹਾਰਡ ਕੋਰ ਤੁਸੀਂ ਦੱਸ ਰਹੇ ਹੋ ਹੈ ਵਾ ਨਹੀਂ ਪਰਚਿਆਂ ਦਾ ਤਾਂ ਦੇਖੋ ਅਜੇ ਨਹੀਂ ਪਤਾ ਲੱਗਿਆ ਸਾਨੂੰ ਕਿ ਕਬਟੇ ਬੰਦਾ ਉਹਨਾਂ ਨਾਲ ਗੈਂਗ ਨਾਲ ਰਿਲੇਟਡ ਜ਼ਰੂਰ ਹੈ ਔਰ ਜਿਹੜਾ ਤੁਹਾਨੂੰ ਮੈਂ ਦੱਸਿਆ ਬਾਹਰ ਬੈਠੇ ਬੰਦਿਆਂ ਨਾਲ ਜਿਹੜੇ ਇੰਟਰ ਗੈਂਗ ਰਾਈਵਲਰੀ ਚ ਪਹਿਲਾਂ ਕਤਲ ਵੀ ਹੋ ਚੁੱਕੇ ਆ ਉਹਨਾਂ ਨਾਲ ਜੁੜਿਆ ਹੋਇਆ ਔਰ ਕਿਸੇ ਦੇ ਘਰ ਆ ਕੇ ਦੂਜੇ ਉਹਨਾਂ ਨਾਲ ਜੁੜਿਆ ਹੋਇਆ ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇਪਾ ਸਟੋਰਸਨਿਸਟ ਵਾਸਤੇ ਉਹਨੂੰ ਫੈਸਿਲੀਟੇਟ ਕਰ ਰਹੇ ਆ ਬੈਟ ਕਰ ਰਹੇ ਆ ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਨਹੀਂ ਸਕਦੇ ਨੇ ਕਿ ਕੋਈ ਮੈਂਟਲ ਜਿਹੜੀ ਸਟੇਟ ਹੈ ਉਹ ਕ੍ਰਿਮੀਨਲ ਨਾ ਟੋਟਲੀ ਸਰ ਕਿੰਨੀ ਫਰੋਤੀ ਲੈ ਚੁੱਕਾ ਅਜ ਤੱਕਨ ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨਹੀਂ ਇਹ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ ਆਪਾਂ ਦੇਖਾਂਗੇ ਬਿਕੋਜ਼ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ ਉਸ ਕੇਸ ਦੇ ਵਿੱਚ ਕੋਈ ਫਰੋਤੀ ਨਹੀਂ ਗਈ ਅਜੇ ਤਾਂ ਤਿਆਰੀ ਇਹ ਕਰ ਰਹੇ ਸੀ ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ ਔਰ ਇਹੀ ਇੱਕ ਮੋਡਸ ਪਰੈਂਡੀ ਪੁਰਾਣਾ ਹੈ ਕਿ ਲੋਕਾਂ ਦਾਸੋ ਜੀ ਆ ਤੁਹਾਡੀ ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ ਉੱਥੇ ਘੁੰਮ ਰਹੇ ਹੋ ਇਹ ਸਾਰੇ ਫਰੰਟਮੈਨ ਨਾਲ ਜਿਹੜਾ ਇਹ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮ-ਖਾ ਇੱਕ ਫੀਅਰ ਪੈਦਾ ਹੁੰਦਾ ਡਰ ਪੈਦਾ ਹੁੰਦਾ ਇਹੋ ਜੀਆਂ ਕੋਲਾਂ ਦੇ ਨਾਲ ਤੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸਕੰਜਾ ਰੱਖਣਾ ਹੈ ਔਰ ਸਰ ਵੀ ਬਰਾਮਦ ਹੋਏ ਤੇ ਕੋਈ ਕਮੀ ਨਹੀਂ ਖੇੜੇ ਕੜਾ ਇਹ ਬੱਤੀ ਮੋਰ ਪਿਸਟਲ ਮਿਲਿਆ ਜੀ ਰਾਉਂਡਸ ਵੀ ਮਿਲੇ ਉਹ ਰਿਕਵਰੀ ਕਰਕੇ ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਹਰ ਤੋਂ ਸਦਰਪੱਟੀ ਤੋਂ ਅਮਰਸਰ ਹੋਰ ਵੀ ਫਰੋਤੀਆਂ ਮੰਗੀਆਂ ਦੀ ਇਸ ਚੱਕਰ ਇਹ ਭਾਜੀ ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ ਤੁਹਾਨੂੰ ਦੱਸਾਂਗੇ ਬਿਲਕੁਲ ਕਰਤਾਰ